ਨਵੀਂ ਚੀਜ਼ ਲਿਆਵੇ ਜਿਵੇਂ ਆਪਾਂ ਲੈਂਦੇ ਆ।
ਬਜਾਜ ਕਾਰਡ ਬਣਵਾਓ।
ਕੱਪੀਆਂ ਉਹ ਕਿਹੜਾ ਮਾਰੀਆਂ ਕਿ ਹੱਥ 'ਚ ਚੱਕ ਕੇ ਦੇਖੇ ਜਿਹੜੀਆਂ ਆਪਾਂ ਉੱਥੇ ਦੇਖ ਕੇ ਆਏ ਤੇ।
ਵਧੀਆ ਤੀਆਂ, ਮਾੜੀਆਂ ਨਹੀਂ ਤੀਆਂ।
ਉਹ ਗੱਲ ਕਹਿਣਾ ਤੇ ਆ ਵੀ ਇਕੱਠੀ ਚੀਜ਼ 'ਚ ਫਿਰ ਅਗਲਾ ਵੱਧ ਉਹ ਲਾਉਂਦਾ।
ਆਹ ਦੇ ਆਹ ਪਈਆਂ ਨੇ ਇੱਥੇ, ਦੇਖ ਲੈ ਵਿਆਹ ਦੇ।
ਇਹ ਵੀ ਉਹ ਬੜਾ ਲੋਕ ਚਲਾ ਕੇ ਚੱਲਦੇ ਅੱਜ ਕੱਲ੍ਹ ਨਾ ਹੈ ਇੱਧਰ ਵੀ।
ਮਰਜ਼ੀ ਅਸੀਂ ਸਕੂਟਰੀ ਲੈਣੀ ਆ, ਮੈਂ ਵੀ ਦੇਖ ਐਂ ਦੱਬੀ ਜਾਇਆ ਕਰੂੰਗੀ ਭੱਜੀ, ਦੇਖ ਕਿਵੇਂ।
ਨੰਬਰ ਨਾ ਪੁੱਛ ਲਿਆ।
ਸਤਨਾਮ ਸਾਹਿਬ ਜੀ। ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਿ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠਾ। ਵਿਛੜਿਆ ਮਿਲੈ ਪ੍ਰਭੂ, ਹਰ ਦਰਗਹਿ ਕਾ ਵਸੀਠਾ। ਹਰ ਨਾਮੋ ਮੰਤਰ ਦ੍ਰਿੜਾਏ ਦੇਵੀਐ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਾਂ ਕੁਰਸਾਂ ਝਟੀਐ। ਤਦ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲਹਿ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਜੋਤ ਤਾਂ ਲੈ ਆਈਏ।
ਤੇਗ ਬਹਾਦਰ ਸਾਹਿਬ ਜੀ ਮਹਾਰਾਜ।